ਖੇਲ ਖੇਲਦਾ ਹੈ। ਅਨੰਦਪੁਰ ਤੋਂ ਆ ਗਏ ਨੇ ਤੇ ਇੱਥੇ ਹੁਣ ਆਪ ਉਡੀਕ ਰਹੇ ਨੇ ਵੀ ਸ਼ਾਹੀ ਫੌਜ ਨੂੰ ਆਉਣ ਦਿਓ। ਸਾਰੀ ਰਾਤ ਉਡੀਕਾਂਗੇ ਤੇ 8 ਪੋਹ ਦੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਲਾ ਕੇ ਨਿਤਨੇਮ ਕਰਕੇ ਸੂਰਜ ਦੀ ਟਿੱਕੀ ਨਿਕਲਣ ਤੋਂ ਬਾਅਦ ਐਸਾ ਜੰਗ ਲੜਾਂਗਾ ਜਿਹੜਾ ਇਸ ਰੂਹੇ ਜ਼ਮੀਨ ਤੇ ਕਿਸੇ ਨੇ ਨਹੀਂ ਲੜਿਆ। ਸਾਰੀ ਰਾਤ ਬਾਪੂ ਨੇ ਉਡੀਕਿਆ। 8 ਪੋਹ ਦਾ ਦਿਨ ਚੜ੍ਹਿਆ। ਦੁਨੀਆ ਦਾ ਸਭ ਤੋਂ ਵੱਡਾ ਤੇ ਅਸਾਵਾਂ ਯੁੱਧ ਹੋਣ ਲੱਗਾ ਹੈ। ਯੁੱਧ ਤੇ ਹੋਰ ਵੀ ਬੜੇ ਵੱਡੇ ਹੋਏ, ਰਮਾਇਣ ਪੜ੍ਹੀ ਹੈ ਜਿਨ੍ਹਾਂ ਨੇ, ਉਹ ਜਾਣਦੇ ਨੇ। ਸ਼੍ਰੀ ਰਾਮਚੰਦਰ ਤੇ ਰਾਵਣ ਦਾ ਬਹੁਤ ਵੱਡਾ ਯੁੱਧ ਹੋਇਆ, ਪਰ ਅਸਾਵਾਂ ਨਹੀਂ ਹੈ। ਦੋਵੇਂ ਹੀ ਰਾਜੇ ਨੇ, ਦੋਨਾਂ ਕੋਲ ਹੀ ਫੌਜਾਂ ਨੇ, ਸੋਰਸਿਸ ਬੜੇ ਨੇ ਜੰਗ ਲੜਨ ਦੇ। ਮਹਾਭਾਰਤ ਦਾ ਯੁੱਧ ਉਦੋਂ ਵੀ ਵੱਡਾ ਸੀ। ਇੱਕ ਬੰਨੇ ਪਾਂਡਵ, ਇੱਕ ਬੰਨੇ ਕੌਰਵ। ਸ੍ਰੀ ਕ੍ਰਿਸ਼ਨ ਮਹਾਰਾਜ ਪਾਂਡਵਾਂ ਵੱਲ ਨੇ, ਯੁਧਿਸ਼ਠਰ ਵੀ ਰਾਜਾ ਹੈ, ਦੁਰਯੋਧਨ ਵੀ ਰਾਜਾ ਹੈ। ਸੋਰਸਿਸ ਬਹੁਤ ਨੇ, ਲੱਖਾਂ ਫੌਜਾਂ ਦਾ ਅੰਤ ਹੋਇਆ ਇਸ ਜੰਗ ਵਿੱਚ। ਅਸਾਵੀਂ ਟੱਕਰ ਨਹੀਂ ਹੈ, ਸਾਵਾਂ ਜੰਗ ਹੈ। ਸ੍ਰੀ ਕ੍ਰਿਸ਼ਨ ਮਹਾਰਾਜ ਕੰਸ ਨਾਲ ਲੜੇ, ਦੋਵੇਂ ਹੀ ਰਾਜੇ ਨੇ, ਸਾਵਾਂ ਜੰਗ ਹੈ। ਅੱਜ ਜਿਹੜਾ ਜੰਗ ਗੁਰੂ ਗੋਬਿੰਦ ਸਿੰਘ ਲੜਨ ਲੱਗੇ ਨੇ, ਇਹ ਅਸਾਵਾਂ ਹੈ, ਕਿਉਂਕਿ ਇੱਕ ਤਰਫ ਦਿੱਲੀ ਦੇ ਬਾਦਸ਼ਾਹ ਔਰੰਗਜ਼ੇਬ ਦੀਆਂ ਫੌਜਾਂ ਤੇ ਦੂਜੀ ਤਰਫ ਗੁਰੂ ਨਾਨਕ ਦੇ ਤਖਤ ਦਾ ਵਾਰਸ ਇੱਕ ਫਕੀਰ ਹੈ ਜਿਹਦੇ ਕੋਲ 40 ਭੁੱਖੇ ਸਿੰਘ ਨੇ। ਆਪ ਜ਼ਫਰਨਾਮੇ 'ਚ ਗੁਰਾਂ ਨੇ ਲਿਖਿਆ, ਗੁਰ ਸਿੰਘ ਚੇ ਕਾਰੇ ਕੁਨਦ ਚਹਿਲ ਨਰ ਕੇ ਦਹਲਕ ਬਰਾਇਦ ਬਰੋ ਬੇਖਬਰ। ਖਵਾਜਾ ਮਹਿਮੂਦ ਕਈਆਂ ਜਰਨੈਲਾਂ ਸਮੇਤ ਦਿੱਲੀ ਤੋਂ ਸ਼ਾਹੀ ਫੌਜ ਲੈ ਕੇ ਆਇਆ। ਉੱਤਰੀ ਭਾਰਤ ਦੇ ਸਾਰੇ ਸੂਬੇ ਨਾਜ਼ਮ ਵਜ਼ੀਰ ਖਾਂ ਸਮੇਤ ਫੌਜਾਂ ਲੈ ਕੇ ਆਏ। 22 ਧਾਰ ਦੇ ਤਕਰੀਬਨ ਸਾਰੇ ਰਾਜੇ ਰਜਵਾੜੇ ਫੌਜਾਂ ਲੈ ਕੇ ਆਏ। ਤੇ ਇਸੇ ਤਰ੍ਹਾਂ ਗੁੱਜਰ ਰੰਗੜ ਲੁਟੇਰੇ ਗੁਰੂ ਘਰ ਦਾ ਧਾਨ ਲੁੱਟਣ ਦੇ ਲਈ ਇਕੱਠੇ ਹੋ ਕੇ ਆ ਗਏ। ਤੇ ਕੱਲੇ ਕੱਲੇ ਰਜਵਾੜੇ ਦੀ, ਕੱਲੇ ਕੱਲੇ ਸੂਬੇ ਦੀ, ਦਿੱਲੀ ਤੋਂ ਆਏ ਜਰਨੈਲ ਦੀ ਫੌਜ ਗਿਣੀਏ, 10-10, 15-15 ਹਜ਼ਾਰ ਵੀ ਹੋਵੇ ਤੇ ਝੱਟ 10 ਲੱਖ ਟੱਪ ਜਾਂਦਾ ਹੈ। ਉਦੋਂ ਫੌਜਾਂ ਜ਼ਿਆਦਾ ਸਨ, ਭਾਵੇਂ ਆਬਾਦੀ ਅੱਜ ਨਾਲੋਂ ਘੱਟ ਸੀ। ਫੌਜਾਂ ਬਹੁਤੀਆਂ ਦਾ ਕਾਰਨ ਇਹ ਸੀ, ਰਜਵਾੜਿਆਂ ਨੂੰ ਗੁਆਂਢੀ ਤੋਂ ਹੀ ਖਤਰਾ ਹੁੰਦਾ ਸੀ ਵੀ ਕਿਤੇ ਇਹ ਨਾ ਰਾਜ ਭਾਗ ਖੋਹ ਲਵੇ, ਫੌਜ ਬਹੁਤ ਭਰਤੀ ਕੀਤੀ ਜਾਂਦੀ ਸੀ। ਪਰ ਗੁਰੂ ਗੋਬਿੰਦ ਸਿੰਘ ਦੀ ਤਾਕਤ ਵੇਖੋ, ਕਿੰਨਾ ਕੁ ਖੌਫ ਹੋਵੇਗਾ ਔਰੰਗਜ਼ੇਬ ਨੂੰ ਇਹਦੀ ਹਸਤੀ ਦਾ। 40 ਨੂੰ ਫੜਨ 400 ਨਹੀਂ ਆਇਆ, 4000 ਜਾਂ 40,000 ਵੀ ਨਹੀਂ ਆਇਆ, 10 ਲੱਖ ਫੌਜ ਆਈ ਹੈ। ਪਰ ਕਲਗੀਧਰ ਪਾਤਸ਼ਾਹ ਕਹਿੰਦੇ ਕਿ ਪੈਮਾ ਸ਼ਿਕਨ ਬੇਦ ਰੰਗ ਆਮਦਨ ਮਾਇਆ ਤੇਗ ਤੀਰੋ ਤੁਫੰਗ ਆਮਦਨ। ਕਾਲੀਆਂ ਵਰਦੀਆਂ ਪਾ ਕੇ ਡੂਮਣੇ ਦੀਆਂ ਮੱਖੀਆਂ ਵਾਂਗੂ ਕਸਮਾਂ ਤੋੜਨ ਵਾਲੇ ਤੇਰੇ ਸਿਪਾਹੀ ਔਰੰਗਜ਼ੇਬ ਮੈਨੂੰ ਆਣ ਪਏ।
ਹਥਿਆਰਾਂ ਨਾਲ ਸੱਜੇ ਨੇ। ਜੇ ਤੇ ਪ੍ਰੇਮ ਨਾਲ ਮਿਲਣ ਤੇ ਫਕੀਰ ਬਣ ਕੇ ਮਿਲਦਾ, ਹੁਣ ਲੜਨ ਆਏ ਨੇ, ਖੁਆਇਸ਼ ਤੇ ਪੂਰੀ ਕਰਾਂਗਾ। ਬਲਾਚਾਰਗੀ ਦਰਮਿਆਂ ਆਮਦਮ, ਬਾ ਤਦਬੀਰ ਤੀਰੋ ਤੁਫੰਗ ਆਮਦਮ। ਮੈਂ ਲਾਚਾਰ ਹੋ ਕੇ ਹਥਿਆਰ ਉਠਾਇਆ, ਖੁਸ਼ੀ ਨਾਲ ਨਹੀਂ। ਤੂੰ ਇਹਨੂੰ ਸਮਝਿਓ, ਆ ਜਿਹੜੀ ਗਾਤਰੇ ਕਿਰਪਾਨ ਪਾਈ ਹੈ ਨਾ, ਇਹ ਉਦੋਂ ਉਠਾਉਣੀ ਹੈ ਜਦੋਂ ਸੈਲਫ ਡਿਫੈਂਸ ਦੀ ਲੋੜ ਹੈ, ਗਰੀਬ ਗੁਰਬੇ ਦੀ ਰੱਖਿਆ, ਆਪਣੀ ਹਿਫਾਜ਼ਤ ਲਈ। ਲੋਕਾਂ ਦੇ ਨਿਆਣੇ ਡਰਾਉਣ ਨੂੰ ਨਹੀਂ ਪਾਈ ਇਹ, ਨਾ ਕਿਸੇ ਤੋਂ ਪੈਸੇ ਖੋਹਣ ਨੂੰ ਪਾਈ ਹੈ, ਕਿਸੇ ਦਾ ਢਿੱਡ ਪਾੜਨ ਨੂੰ ਪਾਈ ਹੈ। ਸਿੱਖ ਕਦੇ ਵੀ ਪਹਿਲ ਨਹੀਂ ਕਰਦਾ। ਇਹ ਕਲਗੀਧਰ ਜ਼ਫਰਨਾਮੇ 'ਚ ਦੱਸ ਗਏ ਵੀ ਲਾਚਾਰ ਹੋ ਕੇ ਹਥਿਆਰ ਚੁੱਕਿਆ, ਖੁਸ਼ੀ ਨਾਲ ਨਹੀਂ। ਔਰ ਫਿਰ ਮੈਂ ਕਹਿੰਦੇ ਭੱਥਾ ਤੀਰਾਂ ਨਾਲ ਭਰ ਲਿਆ, ਕਮਾਨ ਮੋਢੇ ਟੰਗ ਲਈ ਤੇ ਇੱਕ ਮੋਢੇ ਤੁਫੰਗ ਰਫਲ ਟੰਗੀ ਮੈਂ। ਕਮਰ ਕੱਸੇ ਤਲਵਾਰ ਲੈ ਕੇ ਮੈਦਾਨੇ ਜੰਗ ਲਈ ਤਿਆਰ ਹੋਇਆ। ਤੇਰੀ ਫੌਜ ਔਰੰਗਜ਼ੇਬ ਕੁਝ ਕਾਹਲੀ ਪੈ ਗਈ। ਪੌੜੀਆਂ ਲਾ ਕੇ ਗੜ੍ਹੀ ਨੂੰ ਢਾਉਣ ਲਈ ਜਦੋਂ ਚੜ੍ਹਦੇ ਨੇ ਤੇ ਤੇਰਾ ਇੱਕ ਵੱਡਾ ਜਰਨੈਲ ਨਾਹਰ ਖਾਂ ਚੜ੍ਹਿਆ ਪੌੜੀ। ਐਸਾ ਖਪਰਾ ਤੀਰ ਉਹਦੀ ਛਾਤੀ ਵਿੱਚ ਮਾਰਿਆ, ਪੁੱਠਾ ਹੋ ਕੇ ਪੌੜੀ ਤੋਂ ਡਿੱਗਾ ਜਿਵੇਂ ਕਿਸੇ ਮਹਿਲ ਦਾ ਮੁਨਾਰਾ ਡਿੱਗਦਾ ਹੈ। ਦੂਸਰਾ ਸੂਰਮਾ ਤੇਰਾ ਕਾਹਲੀ ਦੇ ਨਾਲ ਗਨੀ ਖਾਂ ਪੌੜੀ ਚੜ੍ਹਿਆ, ਮਾਰ ਕੇ ਗੁਰਜ ਸਿਰ ਵਿੱਚ ਇਦਾਂ ਮਿੱਝ ਉਡਾ ਦਿੱਤੀ ਜਿਵੇਂ ਸ੍ਰੀ ਕ੍ਰਿਸ਼ਨ ਮੱਖਣ ਦਾ ਮਟਕਾ ਭੰਨੇ ਤੇ ਮੱਖਣ ਉੱਡਦਾ ਹੈ। ਤੇ ਤੀਸਰਾ ਤੇਰੀ ਫੌਜ ਦਾ ਸਭ ਤੋਂ ਤਾਕਤਵਰ ਜਰਨੈਲ ਜਿਹਨੂੰ ਖਵਾਜਾ ਮਹਿਮੂਦ ਆਂਹਦੇ ਹੋ, ਜ਼ਫਰ ਬੇਗ ਪੌੜੀ ਚੜ੍ਹਿਆ। ਇਹ ਤੇ ਮੈਨੂੰ ਚੰਗੀ ਤਰ੍ਹਾਂ ਦਿਖਿਆ ਹੀ ਨਹੀਂ, ਮੇਰੀ ਝਲਕ ਵੇਖ ਕੇ ਇੰਨਾ ਡਰ ਗਿਆ, ਪੌੜੀ ਤੋਂ ਡਿੱਗ ਪਿਆ। ਤੇ ਪੌੜੀ ਤੋਂ ਡਿੱਗੇ ਨੇ, ਹਿੰਮਤ ਨਹੀਂ ਕੀਤੀ, ਫਿਰ ਪੌੜੀ ਚੜ੍ਹੇ, ਕੰਧ ਦਾ ਆਸਰਾ ਲੈ ਕੇ ਲੁਕਿਆ ਰਿਹਾ। ਇੱਕ ਰੱਬ ਨਹੀਂ ਰੋਂਦਾ ਤੇ ਦੂਜਾ ਗੁਰੂ ਗੋਬਿੰਦ ਸਿੰਘ ਨਹੀਂ ਰੋਇਆ, ਬਾਕੀ ਸਭ ਰੋਂਦੇ ਵੇਖੇ ਨੇ। ਭਾਈ ਦਇਆ ਸਿੰਘ, ਮਾਨ ਸਿੰਘ, ਧਰਮ ਸਿੰਘ ਨੂੰ ਲੈ ਕੇ ਲੱਖਾਂ ਦੀ ਫੌਜ ਵਿੱਚ ਤਿੰਨ ਵਾਰ ਤਾੜੀ ਲਾ ਕੇ ਖਵਾਜਾ ਮਹਿਮੂਦ ਨੂੰ ਲਲਕਾਰ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉਤਰੇ ਨੇ। ਤੀਰਾਂ ਦੀ ਬਰਖਾ, ਬੜੇ ਬੜੇ ਮਸ਼ਾਲਚੀਆਂ ਦੀਆਂ ਮਸ਼ਾਲਾਂ ਮਿਟਾ ਦਿੱਤੀਆਂ। ਪੋਹ ਦੀ ਐਸੀ ਗੂੜ੍ਹੀ ਰਾਤ, ਐਸੀ ਧੁੰਦ ਪਈ ਹੈ, ਹੱਥ ਨੂੰ ਹੱਥ ਨਹੀਂ ਦਿਖਦਾ, ਗੁਰੂ ਗੋਬਿੰਦ ਸਿੰਘ ਕਿੱਥੋਂ ਦਿਖੇ? ਅੱਧਿਓਂ ਜ਼ਿਆਦਾ ਲਸ਼ਕਰ ਫੌਜ ਦਾ ਇੱਕ ਦੂਜੇ ਨੂੰ ਹੀ ਕੱਟ ਗਿਆ ਗੁਰੂ ਗੋਬਿੰਦ ਸਿੰਘ ਸਮਝ ਕੇ। ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਨੇ ਉੱਥੇ ਗੋਡੇ ਗੋਡੇ ਲਹੂ ਦੀ ਨਦੀ ਵਹਾ ਦਿੱਤੀ 8 ਪੋਹ ਦੀ ਰਾਤ। ਇੱਧਰ ਨਾ ਧਿਆਨ ਦਿਆ ਕਰੋ, ਤਾੜੀ ਮਾਰ ਕੇ ਗੁਰੂ ਗੁਪਤੀ ਨਿਕਲ ਗਿਆ। ਇਹ ਉਹਨਾਂ ਦੇ ਬੋਲ ਨੇ ਜਿਨ੍ਹਾਂ ਨੂੰ ਗੁਰੂ ਆਪਣੇ ਵਰਗਾ ਮਾਮੂਲੀ ਇਨਸਾਨ ਜਾਪਦਾ ਹੈ। ਵੀ 10 ਬੰਦਿਆਂ ਦੇ ਘੇਰੇ ਚੋਂ ਬੰਦਾ ਨਿਕਲ ਨਹੀਂ ਸਕਦਾ ਤੇ ਗੁਰੂ ਕਿੱਦਾਂ ਲੱਖਾਂ ਚੋਂ ਨਿਕਲ ਗਿਆ? ਗੁਰੂ ਸਾਡੇ ਵਰਗਾ ਨਹੀਂ ਹੈ, ਅਕਾਲ ਸਰੂਪ ਹੈ। ਦੀਨ ਦੁਨੀਆ ਦੇ ਮਾਲਕ ਖਵਾਜਾ ਮਹਿਮੂਦ ਨੂੰ ਲਲਕਾਰ ਕੇ ਜੰਗ ਲੜੇ ਨੇ। ਤਾੜੀ ਸਾਹਿਬ ਗੁਰਦੁਆਰਾ ਬਣਿਆ ਨਾ, ਇੱਕ ਵਾਰ ਨਹੀਂ, ਤਿੰਨ ਵਾਰ ਤਾੜੀ ਲਾਈ ਹੈ।
ਨਿਕਲ ਪਤਾ ਕਿਉਂ ਗਏ ਘੇਰਾ ਚੀਰ ਕੇ? ਕਿਉਂਕਿ ਮਨੁੱਖ ਮਾਤਰ ਉਹਦੇ ਸਾਵੇਂ ਟਿਕ ਨਹੀਂ ਸਕਦਾ। ਸਤਿਗੁਰ ਨੂੰ ਅੱਪੜ ਕੋਏ ਨਾ ਸਕਈ, ਜਿਸ ਵੱਲ ਸਿਰਜਣ ਹਾਰਿਆ। ਗੁਰੂ ਪਰਮੇਸ਼ਵਰ ਦਾ ਸਰੂਪ ਹੈ, ਗੁਰੂ ਦੀ ਪਿੱਠ ਤੇ ਨਿਰਗੁਣ ਸਰੂਪ ਵਾਹਿਗੁਰੂ ਖਲੋਤਾ ਹੈ, ਉਹਦੇ ਤਾਈਂ ਕੋਈ ਅੱਪੜ ਨਹੀਂ ਸਕਦਾ। ਕਿਆ ਮਨੁੱਖ ਕਹੋ ਕਿਆ ਜੋਰ, ਗੁਰੂ ਗ੍ਰੰਥ ਸਾਹਿਬ ਕਹਿੰਦੇ ਉਹ ਬੰਦਿਆ ਤੇਰਾ ਉਹਦੇ ਅੱਗੇ ਜ਼ੋਰ ਨਹੀਂ ਚੱਲ ਸਕਦਾ। ਸਫਲ ਮੂਰਤ ਗੁਰਦੇਵ ਸੁਆਮੀ ਸਰਬ ਕਲਾ ਭਰਪੂਰੇ, ਅਹਿਸਾਨ ਫਰਾਮੋਸ਼ ਨਾ ਬਣੋ। ਪਤਾ ਲੱਗਾ ਹੈ ਗੁਰਦੇਵ ਨੇ ਸਰਬੰਸ ਵਾਰ ਦਿੱਤਾ ਹੈ, ਸਾਹਿਬਜ਼ਾਦੇ ਵਾਰ ਦਿੱਤੇ ਧਰਮ ਤੋਂ। ਆਓ ਚੱਲ ਕੇ ਭੁੱਲ ਬਖਸ਼ਾ ਲਈਏ। ਰਾਮਿਆਣੇ ਪਹੁੰਚੇ, ਮਹਾਰਾਜ ਉੱਚੀ ਟਿੱਬੀ ਤੇ ਬਹਿ ਗਏ ਤੇ ਭਾਈ ਮਹਾ ਸਿੰਘ ਕਹਿੰਦਾ ਜਿੰਨਾ ਚਿਰ ਲਹੂ ਦਾ ਕਤਰਾ ਹੈ ਸਰੀਰ ਦੇ ਵਿੱਚ, ਓਨਾ ਚਿਰ ਦੁਸ਼ਮਣ ਨੂੰ ਗੁਰੂ ਗੋਬਿੰਦ ਸਿੰਘ ਤਾਈਂ ਨਹੀਂ ਜਾਣ ਦਿੰਦੇ। ਘਮਸਾਨ ਦਾ ਯੁੱਧ ਮਚਿਆ। ਜਦੋਂ ਸਿੰਘਾਂ ਦਾ ਜ਼ੋਰ ਘਟਦਾ ਹੈ ਤੇ ਗੁਰੂ ਗੋਬਿੰਦ ਸਿੰਘ ਟਿੱਬੀ ਤੋਂ ਤੀਰਾਂ ਦੀ ਵਰਖਾ ਕਰਕੇ ਮਿੱਟੀ 'ਚ ਮਿਲਾ ਦਿੰਦੇ ਦੁਸ਼ਮਣਾਂ ਨੂੰ। ਲੜਦਿਆਂ ਲੜਦਿਆਂ ਮੈਦਾਨੇ ਜੰਗ ਨੂੰ ਖਾਲਸੇ ਨੇ ਮਾਰ ਲਿਆ। ਦੁਸ਼ਮਣ ਦੌੜ ਉੱਠਿਆ, ਉੱਥੇ ਸਿੰਘ ਸ਼ਹੀਦ ਹੋਏ ਪਏ ਨੇ। ਤੇ ਭਾਈ ਰਤਨ ਸਿੰਘ ਭੰਗੂ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਕਹਿੰਦੇ, ਤਰੁੱਠੇ ਹੋ ਨਾ ਮਹਾਰਾਜ, ਟੁੱਟੀ ਗੰਢ ਲਓ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਜੀਤ ਨਾ ਰਾਖਸ ਤੇਤੇ। ਗਲਤੀ ਕਰੇ ਨਾ ਬੱਚਾ, ਮਾਤਾ ਪਿਤਾ ਬਖਸ਼ ਦਿੰਦੇ ਨੇ। ਟੂਟੀ ਗੰਢਨ ਹਾਰ ਗੋਪਾਲ, ਸਰਬ ਜੀਆ ਆਪੇ ਪ੍ਰਤਪਾਲ। ਤੂੰ ਟੁੱਟੀ ਗੰਢਣ ਵਾਲਾ ਹੈ। ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦਹਿ ਦਿਸ ਭਰਮੇ, ਥਕ ਆਏ ਪ੍ਰਭ ਕੀ ਸਾਮ। ਧੇਨ ਦੁਧੇ ਤੇ ਬਾਹਰੀ ਕਿਤੇ ਨਾ ਆਵੈ ਕਾਮ। ਜਲ ਬਿਨ ਸਾਖ ਕੁਮਲਾਵਤੀ, ਉਪਜਹਿ ਨਾਹੀ ਦਾਮ। ਜਿੱਦਾਂ ਬਿਨਾ ਪਾਣੀ ਤੋਂ ਵਨਸਪਤੀ ਸੁੱਕਦੀ ਹੈ, ਜਿੱਦਾਂ ਗਊ ਦੁੱਧ ਨਾ ਦੇਵੇ ਤੇ ਉਹਦਾ ਮੁੱਲ ਕੁਝ ਵੀ ਨਾ। ਡਾਲੀ ਤੋਂ ਟੁੱਟਿਆ ਫੁੱਲ ਮੁਰਝਾਉਂਦਾ ਹੈ। ਗੁਰੂ ਤੋਂ ਦੂਰੀ ਜਿਹੜੀ ਹੈ ਸਿੱਖਾਂ ਦੀ, ਸਿੱਖਾਂ ਦੀ ਹਸਤੀ ਕੁਝ ਵੀ ਨਹੀਂ ਰਹਿੰਦੀ ਜਦੋਂ ਗੁਰੂ ਤੋਂ ਦੂਰ ਹੋ ਜਾਈਦਾ ਹੈ। ਤੋ ਮਹਾਰਾਜ ਬਖਸ਼ ਦਿਓ। ਸ਼੍ਰੀ ਸਤਿਗੁਰ ਗੱਲ ਰਾ ਸਵਾਰਥ ਲਫ਼ਜ਼ ਹੈ, ਆਪ ਨਹੀਂ ਗੁਰੂ ਨਾਲੋਂ ਤੋੜੀ ਵੀ ਜਿਹੜੀ ਗੰਢਵਾਉਣ ਆਇਆ ਮਹਾ ਸਿੰਘ। ਕਵੀ ਰਤਨ ਸਿੰਘ ਭੰਗੂ ਕਹਿੰਦੇ ਨੇ, ਪਰਉਪਕਾਰ ਕੀਤਾ ਜਿਨ੍ਹਾਂ ਆਨੰਦਪੁਰ ਬੇਦਾਵਾ ਦਿੱਤਾ ਸੀ, ਟਹਿਲੂਏ ਸੇਵਾਦਾਰ ਚਾਕਰ ਤਨਖਾਹੀਏ ਗੁਰੂ ਘਰ ਦੇ, ਉਹਨਾਂ ਨੂੰ ਗੁਰਾਂ ਨੇ ਯਾਦ ਰੱਖਿਆ, ਬੇਦਾਵਾ ਜੇਬ 'ਚ ਰੱਖਿਆ। ਲਿਖਤ ਭਾਗ ਸਿੰਘ ਝਬਾਲੀਏ ਵਾਲੀ ਵੀ ਪਾਸ ਹੈ ਤੇ ਪਰਉਪਕਾਰ ਕੀਤਾ। ਵੇਖੋ ਗੁਰੂ ਕੇ ਸਿੱਖ ਮਹਾ ਸਿੰਘ ਨੇ ਟੁੱਟੀ ਗੰਢਵਾ ਲਈ, ਗੁਰਾਂ ਨੇ ਕੱਢ ਕੇ ਉਹ ਕਾਗਜ਼ ਫਾੜ ਸੁੱਟੇ। ਸਿੱਖ ਜਿੰਨੀ ਮਰਜ਼ੀ ਦੂਰ ਚਲਿਆ ਜਾਵੇ, ਗੁਰੂ ਦੇ ਚਰਨਾਂ ਵਿੱਚ ਹੀ ਉਹਨੂੰ ਨਿਜਾਤ ਮਿਲਦੀ ਹੈ। ਜੀਵਨ ਮੁਕਤ ਉਹ ਹੈ ਜਿਹੜਾ ਗੁਰੂ ਦਾ ਸ਼ਬਦ ਕਮਾਉਂਦਾ ਹੈ, ਉਹੀ ਗੁਰੂ ਦੇ ਵਿੱਚ, ਪ੍ਰਭੂ ਦੇ ਵਿੱਚ ਅਭੇਦ ਹੁੰਦਾ ਹੈ। ਨਾਨਕ ਸੇਵਕ ਸੋਈ ਆਖੀਐ ਜੋ ਸਿਰ ਧਰੇ ਉਤਾਰ, ਸਤਿਗੁਰ ਕਾ ਭਾਣਾ ਮੰਨ ਲਏ ਸ਼ਬਦ ਰਖੈ ਉਰ ਧਾਰ। ਜਿਹੜਾ ਗੁਰੂ ਦੇ ਹੁਕਮ 'ਚ ਚੱਲ ਕੇ ਆਪਾ ਵਾਰ ਦਵੇ, ਉਹਦਾ ਸਰੀਰ ਮਿਟਦਾ ਹੈ, ਉਹ ਮੁਕਤ ਰੂਹ ਹੈ, ਉਹਦਾ ਦੁਨੀਆ ਤੇ ਨਾਮਣਾ ਰਹਿ ਜਾਂਦਾ ਹੈ। ਕਹੋ ਨਾਨਕ ਜੋ ਗੁਰ ਬਖਸ਼ ਮਿਲਾਇਆ, ਤਿਸ ਕਾ ਸਭ ਕਿਛ ਜਿਸ ਕਾ ਹਰਿ ਰਾਇਆ। ਉਹ ਪ੍ਰਭੂ 'ਚ ਇੱਕ ਮਿੱਕ ਹੁੰਦਾ ਹੈ। ਤੋ ਐਸੀ ਅਗੰਮੀ ਹਸਤੀ 40 ਮੁਕਤਿਆਂ ਦੀ ਪ੍ਰਫੁੱਲਤ ਹੈ, ਜਿਨ੍ਹਾਂ ਨੂੰ ਆਪਾਂ ਯਾਦ ਕਰ ਰਹੇ ਹਾਂ। ਔਰ ਵੇਖੋ, ਖਿਦਰਾਣੇ ਦੀ ਢਾਬ ਦਾ ਨਾਮ ਹੀ ਮੁਕਤਸਰ ਸਾਹਿਬ ਪੈ ਗਿਆ। ਤੇ ਉੱਥੇ ਬੇਅੰਤ ਗੁਰਧਾਮ ਇਤਿਹਾਸਕ ਬਣੇ ਹੋਏ ਨੇ, ਜਿੱਥੇ ਜਿੱਥੇ ਗੁਰਾਂ ਦੇ ਚਰਨ ਪਏ। ਖੈਰ, ਮਹਾਰਾਜ ਨੇ ਬਹੁਤ ਖਿਤਾਬ ਦਿੱਤੇ ਇਹਨਾਂ ਸਿੰਘਾਂ ਨੂੰ, ਸ਼ਹੀਦਾਂ ਨੂੰ, ਕੋਈ ਮੇਰਾ 10 ਹਜ਼ਾਰੀ, ਕੋਈ 20 ਹਜ਼ਾਰੀ, ਕੋਈ 25 ਹਜ਼ਾਰੀ। ਮਾਤਾ ਭਾਗੋ ਜੀ ਨੇ ਵੀ ਬਹੁਤ ਅਗੰਮੀ ਯੁੱਧ ਲੜਿਆ ਹੈ। ਕੁਝ ਫੱਟੜ ਹੋਏ ਸਨ, ਪਰ ਉਹ ਗੁਰਾਂ ਦੀ ਸੇਵਾ ਵਿੱਚ ਫਿਰ ਲੰਬੇਰਾ ਸਮਾਂ ਰਹੇ ਹਜੂਰ ਸਾਹਿਬ ਤਾਈਂ। ਤੋ ਇਹਨਾਂ ਸ਼ਹੀਦਾਂ ਨੂੰ ਸਜਦਾ ਹੈ ਦਾਸ ਇੱਥੇ ਬਾਣੀ ਨੂੰ ਸੰਕੋਚਦਾ ਹੈ, ਭੁੱਲ ਚੁੱਕ ਦੀ ਖਿਮਾ।